ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਔਖਦ ਤੇਰੋ ਨਾਮ ਦਇਆਲ, ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ। ਤੂੰ ਆਪ ਕਰਹਿ ਪ੍ਰਤਿਪਾਲ। ਔਖਦ ਤੇਰੋ ਨਾਮ ਦਇਆਲ, ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ।
ਤੂੰ ਆਪ ਕਰਹਿ ਪ੍ਰਤਿਪਾਲ। ਰਹਾਉ। ਧਾਰਨ ਗ੍ਰਹੁ ਸੁਆਮੀ ਮੇਰੇ, ਦੁਤੀਆ ਭਉ ਨਿਵਾਰ। ਬੰਧਨ ਕਾਟ ਲਿਓ ਆਪਣੇ ਕਰ, ਕਬਹੂ ਨ ਆਵਹਿ ਹਾਰ। ਤੇਰੀ ਸਰਣ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ hukamnama sahib ਦੇ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 675 ਅੰਗ ਦੇ ਉੱਤੇ ਸੁਭਾਇਮਾਨ। ਅੱਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਐ? ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਤ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਬਾਣੀ। ਔਖਦ ਤੇਰੋ ਨਾਮ ਦਇਆਲ। ਔਖਦ ਹੁੰਦੀ ਹੈ ਦਵਾਈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਉਹਨੂੰ ਵਾਹਿਗੁਰੂ ਕਹੋ, ਅੱਲਾ ਕਹੋ, ਰਾਮ ਕਹੋ, ਭਗਵਾਨ ਕਹੋ, ਕਹਿੰਦੇ ਇਹ ਸਭ ਤੋਂ ਵੱਡੀ ਦਵਾਈ ਹੈ। ਔਖਦ ਤੇਰੋ ਨਾਮ ਦਇਆਲ। ਜੇ ਤੁਸੀਂ ਕਿਰਪਾ ਕਰਦੇ ਹੋ, ਦਇਆਲਵਾਨ ਹੋ ਜੋ, ਤਾਂ ਇਹ ਨਾਮ ਸਾਨੂੰ ਮਿਲ ਜੇ, ਤਾਂ ਇਹ ਸਭ ਤੋਂ ਵੱਡੀ ਦਵਾਈ ਹੈ ਜੀ ਸਾਡੇ ਵਾਸਤੇ। ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰਹਿ ਪ੍ਰਤਿਪਾਲ।
ਮੋਹਿ ਆਤਰ, ਮੋਹਿ ਪਾਗਲ ਨੂੰ, ਗਰੀਬ ਨੂੰ, ਦੁਖੀਏ ਨੂੰ ਤੇਰੀ ਅਜੇ ਤੱਕ ਗਤ ਜਾਣੀ ਨਹੀਂ ਮੈਨੇ ਅਜੇ ਤੱਕ ਸੱਚੇ ਪਾਤਸ਼ਾਹ ਤੈਨੂੰ ਸਮਝ ਨਹੀਂ ਸਕਿਆ ਮੈਂ। ਮੋਹਿ ਆਤਰ ਤੇਰੀ ਗਤ ਨਹੀਂ ਜਾਣੀ, ਮੈਂ ਅਜੇ ਤੱਕ ਤੈਨੂੰ ਸਮਝ ਨਹੀਂ ਸਕਿਆ ਕਿ ਤੇਰੇ ਨਾਮ ਦੇ ਵਿੱਚ ਇੰਨੀ ਤਾਕਤ ਹੈ ਜਿਹੜਾ ਸਾਨੂੰ ਮੁਰਦਿਆਂ ਦੇ ਵਿੱਚ ਜਾਨ ਪਾ ਦਿੰਦਾ। ਅਜੇ ਤੱਕ ਮੈਂ ਤੈਨੂੰ ਸਮਝ ਨਹੀਂ ਸਕਿਆ ਸੱਚੇ ਪਾਤਸ਼ਾਹ। ਤੂੰ ਆਪ ਕਰਹਿ ਪ੍ਰਤਿਪਾਲ, ਪਰ ਤੁਸੀਂ ਆਪ ਹਰ ਇੱਕ ਦੇ ਉੱਤੇ ਕਿਰਪਾ ਕਰਦੇ ਹੋ, ਉਹਦੇ ਤੇ ਮਿਹਰ ਭਰਿਆ ਹੱਥ ਰੱਖਦੇ ਹੋ। ਰਹਾਉ। ਧਾਰ ਅਨੁਗ੍ਰਹੁ ਸੁਆਮੀ ਮੇਰੇ, ਦੁਤੀਆ ਭਾਉ ਨਿਵਾਰ। ਅਨੁਗ੍ਰਹ ਦਾ ਭਾਵ ਹੁੰਦਾ ਕਿਰਪਾ, ਕਿ ਸੱਚੇ ਪਾਤਸ਼ਾਹ ਧਾਰ ਅਨੁਗ੍ਰਹ ਸੁਆਮੀ ਮੇਰੇ, ਤੁਸੀਂ ਨੇ ਮੇਰੇ ਉੱਤੇ ਕਿਰਪਾ ਕੀਤੀ, ਮੇਰੇ ਤੇ ਇਹ ਕਿਰਪਾ ਕੀਤੀ, ਦੁਤੀਆ ਭਾਉ ਨਿਵਾਰ, ਕਿ ਮੇਰੇ ਅੰਦਰ ਹੁਣ ਕਿਸੇ ਹੋਰ ਪ੍ਰਤੀ ਪਿਆਰ ਰਹੇ ਹੀ ਨਹੀਂ, ਮੇਰੇ ਅੰਦਰ ਸਿਰਫ ਪਰਮਾਤਮਾ ਦੇ ਲਈ, ਵਾਹਿਗੁਰੂ ਦੇ ਲਈ, ਅੱਲਾ ਦੇ ਲਈ ਮੇਰੇ ਅੰਦਰ ਜਗ੍ਹਾ ਹੈ, ਹੋਰ ਕਿਸੇ ਦੇ ਲਈ ਜਗ੍ਹਾ ਕੋਈ ਨਹੀਂ ਹੈ ਮੇਰੇ ਅੰਦਰ। ਧਾਰ ਅਨੁਗ੍ਰਹ ਸੁਆਮੀ ਮੇਰੇ, ਦੁਤੀਆ ਭਾਉ ਨਿਵਾਰ। ਦੂਜਾ ਜਿਹੜਾ ਪਿਆਰ ਸੀ ਮੇਰੇ ਅੰਦਰ ਉਹ ਕੱਢਤਾ ਤੁਸੀਂ ਨੇ। ਜਿਵੇਂ ਮਾਇਆ ਦਾ ਬੰਧਨਾਂ ਦੇ ਵਿੱਚ ਅਸੀਂ ਪਏ ਹੋਏ ਆ, ਉਹ ਸਾਰਿਆਂ ਤੋਂ ਸਾਨੂੰ ਮੁਕਤ ਕਰਤਾ। ਬੰਧਨ ਕਾਟ ਲਿਓ ਆਪਣੇ ਘਰ, ਕਬਹੂ ਨਾ ਆਵਹਿ ਹਾਰ। ਜਿਹੜੇ ਮੈਨੂੰ ਬੰਧਨ ਪਏ ਹੋਏ ਸੀ ਉਹ ਮੇਰੇ ਕੱਟ ਤੇ ਤੁਸੀਂ ਨੇ। ਬੰਧਨ ਕਈ ਵਾਰੀ ਇਸ ਤਰ੍ਹਾਂ ਪਏ ਹੁੰਦੇ ਆ ਕਿ ਬੰਦਾ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜ਼ਰੂਰੀ ਹੋ ਜਾਂਦਾ ਉਹਦੇ ਵਾਸਤੇ ਕਿ ਮੈਂ ਫਲਾਣੇ ਥਾਂ ਤੇ ਵੀ ਮੱਥਾ ਟੇਕ ਕੇ ਆਉਣਾ ਹੀ ਆਉਣਾ ਹੈ। ਕਹਿੰਦੇ ਇਹ ਵੀ ਇੱਕ ਬੰਧਨ ਹੁੰਦਾ ਹੈ। ਆਪਣੇ ਗੁਰੂ ਨੂੰ ਛੱਡ ਕੇ ਜਦੋਂ ਅਸੀਂ ਥਾਂ ਥਾਂ ਤੇ ਫਿਰਦੇ ਆ, ਉਹਨੂੰ ਗੁਰੂ ਸਾਹਿਬ ਕਹਿੰਦੇ ਇਹ ਬੰਧਨ ਨੇ ਤੈਨੂੰ ਪਏ ਹੋਏ। ਕਿਸੇ ਨੂੰ ਮਾਇਆ ਦਾ ਬੰਧਨ, ਕਿਸੇ ਨੂੰ ਕਿਸੇ ਦਾ ਬੰਧਨ, ਕਿਸੇ ਨੂੰ ਕਿਸੇ ਦਾ ਬੰਧਨ। ਇੱਥੇ ਗੁਰੂ ਸਾਹਿਬ ਕਹਿੰਦੇ ਬੰਧਨ ਕਾਟ ਲਿਓ ਆਪਣੇ ਘਰ, ਕਬਹੂ ਨਾ ਆਵੇ ਹਾਰ। ਕਹਿੰਦੇ ਮੇਰੇ ਬੰਧਨ ਤੇ ਜਿਹੜੇ ਉਹ ਕੱਟਤੇ ਤੁਸੀਂ ਨੇ। ਤੇਰੀ ਸ਼ਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ, ਤੇਰੀ ਸ਼ਰਨ ਚ ਪਿਆ ਮੈਨੂੰ ਜੀਵਨ ਮਿਲਦਾ। ਜਦੋਂ ਮੈਂ ਤੇਰੀ ਸ਼ਰਨ ਚ ਆ ਜਾਣਾ ਉਦੋਂ ਮੇਰੇ ਅੰਦਰ ਇਸ ਤਰ੍ਹਾਂ ਲੱਗਦਾ ਹੈ ਕਿ ਜਾਨ ਪੈ ਗਈ। ਤੇਰੀ ਸ਼ਰਨ ਪਿਆ ਹਉ ਜੀਵਾਂ, ਜੀਵਾਂ ਦਾ ਭਾਵ ਜਿਉਂਦਾ ਰਹਿਣਾ। ਤੇ ਅਸੀਂ ਤੇ ਬਸ ਗੁਰੂ ਸਾਹਿਬ ਕਹਿੰਦੇ ਆ ਜੀਵਨ ਮਿਲਿਆ, ਇਹਨੂੰ ਕਿਤੇ ਇਸੇ ਤਰ੍ਹਾਂ ਨਾ ਗਵਾ ਦੇ। ਕਿਤੇ ਰਾਤ ਗਵਾਈ ਸੋਏ ਕੈ, ਦਿਵਸ ਗਵਾਇਆ ਖਾਈ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਕਿਤੇ ਕੌਡੀਆਂ ਦੇ ਭਾਅ ਨਾ ਵੇਚਦੇ, ਇਹ ਬੜਾ ਮਹਿੰਗਾ ਹੈ। ਕਹਿੰਦੇ ਬਹੁਤ ਜ਼ਿਆਦਾ ਮਹਿੰਗਾ ਸਰੀਰ ਹੈ। ਕੱਲ ਮੈਂ ਸੁਣ ਰਿਹਾ ਸੀ ਕਿਸੇ ਦੇ ਇੰਟਰਵਿਊ ਦੇ ਵਿੱਚ, ਉਹ ਦੱਸ ਰਹੇ ਸੀ ਕਿ ਇਹ ਜਿਹੜਾ ਸਰੀਰ ਹੈ, ਇਹਦੇ ਵਿੱਚ ਜਿਹੜੇ ਪਾਰਟ ਬਣੇ ਹੋਏ ਹੈ, ਕਿਡਨੀਆਂ ਨੇ, ਲਿਵਰ ਨੇ, ਕਹਿੰਦੇ ਕਰੋੜਾਂ ਰੁਪਏ ਦੇ ਨੇ। ਜੇ ਸਾਨੂੰ ਨਵੇਂ ਪਵਾਉਣੇ ਪੈਣ, ਕਹਿੰਦੇ ਕਰੋੜਾਂ ਰੁਪਈਆ ਲੱਗਦਾ ਨਵਿਆਂ ਤੇ। ਤੇ ਪ੍ਰਮਾਤਮਾ ਨੇ ਸਾਨੂੰ ਇਸੇ ਤਰ੍ਹਾਂ ਹੀ ਦੇਤੇ, ਤੇ ਫਿਰ ਕਹਿੰਦੇ ਉਹਦਾ ਸ਼ੁਕਰਾਨਾ ਕਰਨਾ ਅਸੀਂ ਭੁੱਲ ਗਏ ਆ। ਤੇ ਗੁਰੂ ਸਾਹਿਬ ਕਹਿੰਦੇ ਇਹਨੂੰ ਹੁਣ ਅਜਾਈ ਨਾ ਗਵਾ ਦੇ। ਰਾਤ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਕੌਡੀਆਂ ਦੇ ਭਾਅ ਨਾ ਵੇਚ ਦੀਂ। ਤੇਰੀ ਸ਼ਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ, ਆਠ ਪਹਿਰ ਪ੍ਰਭ ਕੋ ਆਰਾਧੇ, ਨਾਨਕ ਸਦ ਕੁਰਬਾਨ। ਹੁਣ ਮੈਨੂੰ ਪਤਾ ਲੱਗ ਗਿਆ ਸੱਚੇ ਪਾਤਸ਼ਾਹ, ਹੁਣ ਮੈਂ ਅੱਠੇ ਪਹਿਰ ਤੁਹਾਨੂੰ ਆਰਾਧਦਾ, ਮੈਂ ਤੁਹਾਡੇ ਤੋਂ ਕੁਰਬਾਨ ਜਾਨਾ। ਆਠ ਪਹਿਰ ਪ੍ਰਭ ਕੋ ਆਰਾਧੇ, ਨਾਨਕ ਸਦ ਕੁਰਬਾਨ। ਮੈਂ ਤੁਹਾਡੇ ਤੋਂ ਸਦਕੇ ਜਾਨਾ, ਕੁਰਬਾਨ ਜਾਨਾ, ਵਾਰਨੇ ਜਾਨਾ ਤੁਹਾਡੇ ਤੋਂ ਸੱਚੇ ਪਾਤਸ਼ਾਹ ਜੀਓ, ਕਿਉਂਕਿ ਤੁਸੀਂ ਨੇ ਮੇਰੇ ਅੰਦਰ ਜਿੰਦ ਪਾਤੀ। ਤੇਰੀ ਸ਼ਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ, ਆਠ ਪਹਿਰ ਪ੍ਰਭ ਕੋ ਆਰਾਧੇ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।